ਪੰਜਾਬ ਦੇ ਅੰਦਰ ਮਾਝਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਾਵਾ ਸਾਹਿਬ ਡਾਕਟਰ ਬੀ ਆਰ ਮੀਰਕਰ ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ ਔਰ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਧੀਰਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੋ ਮੈਂ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਵਨ ਬੈਲ ਜੀ ਦੀਨਾਨਗਰ ਤੋਂ ਸਾਡੇ ਹਲਕਾ ਇੰਚਾਰਜ ਸੁਮਸ਼ੇਰ ਸਿੰਘ ਜੀ ਔਰ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਸੇਖਮਾ ਸਾਹਿਬ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਸਾਰੇ ਸਮਸਤ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ ਟਿੰਡ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ ਪੈਟਰੋਲ ਪੰਪ ਦੇ ਉੱਪਰ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਚਾਹੇ ਉਹ ਜੈੰਤੀਪੁਰ ਦੀ ਗੱਲ ਕੀਤੀ ਜਾਵੇ ਚਾਹੇ ਹੋਰ ਵੀ ਜਿਹੜੇ ਗੱਲ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣ ਕੇ ਦੇਖੋ ਵਿਕਰਮਜੀਤ ਮਜੀਠੀਆ ਵਰਗੇ ਲੋਕਾਂ ਨੂੰ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂ ਪੰਜਾਬ ਦੇ ਲੋਕ ਸੂਝਵਾਨ ਨੇ ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਜੁੱਧ ਚੱਲ ਰਿਹਾ ਜਦੋਂ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਜੋਕੇ ਲੱਗੇ ਹੋਇਆ ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੈਂਪੇਨ ਨੂੰ ਲਿਓ ਲੜਨ ਦਾ ਯਤਨ ਕਰ ਰਿਹਾ ਸੋ ਪੰਜਾਬ ਦੇ ਅੰਦਰ ਆਮਨ ਕ੍ਰੋਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੇਸ਼ਨ ਕਰੂਗਾ ਸਰਕਾਰ ਸਖਤੀ ਕਰੂਗੀ ਤਾਂ ਆ ਬਾਏ ਦਾ ਪਰਚਾ ਦਰਜ ਹੋ ਗਿਆ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ ਕਹਿੰਦੇ ਤੱਕ ਕਦੇ ਗਲਤ ਹੋਇਆ ਜੀ ਪਰਚਾ ਹੋਇਆ ਜੀ ਇਹ ਤੱਕ ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣਗੇ ਜਿਹਦੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਹੈ ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹਨੂੰ ਇਹ ਸਾਬਤ ਕਰਨਾ ਪਊਗਾ ਕਿ ਜਿਹੜੇ 38 ਬੰਬ ਨੇ ਜਿਹਦੇ ਬਾਰੇ ਉਹਨੇ ਕਿਹਾ ਹੈ ਵੀ ਅਜੇ ਹੋਰ ਨੇ ਉਹ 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 ਕੌਣ ਲੋਕ ਨੇ ਉਹਨਾਂ ਦੇ ਸੂਤਰ ਕਿਹੜੇ ਆ ਇਹ ਮੈਂ ਸਮਝਦਾ ਕਿ ਇਹ ਪੈਨਕ ਰੀਟ ਕਰਨ ਦੇ ਲਈ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪਰਤਾਵ ਵਜਵਾ ਕਰ ਰਿਹਾ ਤੇ ਜਾਂ ਇਹ ਲੱਗਦਾ ਵੀ ਉਹ 70 ਪੱਤਰ ਹੋ ਗਿਆ ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ ਆਏ ਦਿਨ ਕੁਝ ਨਾ ਕੁਝ ਜੂੜ ਪਟਾਂਗ ਵਰਤਦਾ ਰੰਦਾ ਸੋ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਅਰਚਾ ਦਰਜ ਕੀਤਾ ਬਿਲਕੁਲ ਇਨਵੈਸਟੀਗੇਸ਼ਨ ਹੋਗੀ ਦੋਸ਼ੀ ਪਾਇਆ ਜਾਏਗਾ ਤੇ ਉਸ ਸਜ਼ਾਵਾਂ ਵੀ ਉਹਨੂੰ ਮਿਲਣਗੇ ਫਿਰ ਪ੍ਰਧਾਨ ਬਣਨੇ ਚ ਕੀ ਕਹਿਣਾ ਜਾਓਗੇ ਲੱਗਦਾ ਕੱਲ ਉਹ ਤਾਂ ਹੁਣ ਘਰ ਦੀ ਪਾਰਟੀ ਆ ਜੀ ਜਦੋਂ ਮਰਜ਼ੀ ਪ੍ਰਧਾਨ ਲੱਜਾਣ ਜਦੋਂ ਮਰਜ਼ੀ ਬਣ ਜਾਣਾ ਉਹ ਲੋਕਾਂ ਦੀ ਪਾਰਟੀ ਦਾ ਰਹੀ ਨਹੀਂ ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ ਮਾਨ ਪੰਜਾਬ ਪੂਰੀ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਹੈ ਔਰ ਪਲ-ਪਲ ਉਹਦੇ ਕੰਮ ਦਿੱਤਾ ਜਾ ਰਿਹਾ ਹੈ ਧੰਨਵਾਦ ਜੀ